ਸਾਰਿਆਂ ਨੂੰ ਜੀ, ਅੱਜ ਮੈਂ ਬਣਾ ਰਹੀ ਹਾਂ ਗਾਜਰ ਦੀ ਪਰੌਂਠੀ। ਉਹਦੇ ਵਾਸਤੇ ਮੈਂ ਲਿਆ ਆ ਗਾਜਰ, ਕੱਟ ਕੇ, ਧੋ ਕੇ, ਛਿੱਲ ਕੇ, ਚੰਗੀ ਤਰ੍ਹਾਂ ਕੱਦੂਕਸ਼ ਕਰਕੇ ਮੈਂ ਪਹਿਲਾਂ ਹੀ ਰੱਖ ਲਈ ਸੀ। ਇਹਦੇ 'ਚ ਪਾਇਆ ਮੈਂ ਅਦਰਕ, ਹਰਾ ਧਨੀਆ, ਹਰੀ ਮਿਰਚ, ਉਹ ਥੋੜ੍ਹੀ ਜਿਹੀ ਜਵੈਣ ਤੇ ਲੂਣ। ਇਸ ਤੋਂ ਇਲਾਵਾ ਮੈਂ ਕੁਛ ਨਹੀਂ ਪਾਇਆ ਹੈਗਾ। ਇਹ ਮੈਂ ਸਾਰਾ ਮਟੀਰੀਅਲ ਪਹਿਲਾਂ ਹੀ ਬਣਾ ਕੇ ਰੱਖ ਲਿਆ ਸੀ, ਇਸ ਕਰਕੇ ਕਿ ਮੈਂ ਪਹਿਲਾਂ ਰੋਟੀ ਬਣਾ ਚੁੱਕੀ ਹਾਂ ਤੇ ਮੈਂ ਚੱਲ ਇਹਨਾਂ ਨੂੰ ਵੀ ਬਣਾ ਕੇ ਦੱਸਣੀ ਆ ਮੈਂ। ਤੇ ਆਹ ਦੇਖਿਓ, ਮੈਂ ਹੁਣ ਸ਼ੁਰੂ ਕਰਨ ਲੱਗੀ ਹਾਂ। ਇਹ ਬਹੁਤ ਹੀ ਖਾਣ 'ਚ ਸਵਾਦੀ ਹੁੰਦੀ ਹੈ ਤੇ ਆ ਬਣਾਉਂਦੀ ਹਾਂ। ਕਈ ਭੈਣਾਂ ਡਰਦੀਆਂ ਨੇ ਕਿ ਇਹ ਵਾਸਤੇ ਟੁੱਟ, ਮੈਂ ਜਦੋਂ ਕਿਸੇ ਨੂੰ ਦੱਸਾਂ ਨਾ ਕਿ ਗਾਜਰ ਵਾਲੀ ਰੋਟੀ, ਤੇ ਆਂਦੀਆਂ ਨੇ ਕਿ ਇਹ ਨਹੀਂ, ਇਹ ਟੁੱਟ ਜਾਂਦੀ ਹੈ। ਮੈਂ ਨਹੀਂ, ਦੇਖਿਓ, ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਰੋਟੀ ਇਹਦੇ ਵਾਸਤੇ ਆਪਾਂ ਪ੍ਰੋਪਰ ਜਿੰਨੀ ਰੱਖਣੀ ਹੈ ਨਾ, ਉਨੀ ਸਾਰੀ ਵੇਲ ਲੈਣੀ ਹੈ। ਆਪਾਂ ਇਹਨੂੰ ਵਿੱਚ ਭਰ ਕੇ ਗਾਜਰ ਨੂੰ, ਫਿਰ ਰੋਟੀ ਹਲਕਾ ਜਿਹਾ ਬਸ ਥੋੜ੍ਹਾ ਜਿਹਾ ਵੇਲਣਾ, ਜ਼ਿਆਦਾ ਨਹੀਂ ਵੇਲਣਾ ਹੈਗਾ ਕਿਉਂਕਿ ਆਹ ਦੇਖਿਓ, ਰੋਟੀ ਮੈਂ ਸਾਰੀ ਵੇਲ ਲਈ ਹੈ। ਰੋਟੀ ਬਿਲਕੁਲ ਬਰੀਕ ਵੇਲਣੀ ਚਾਹੀਦੀ ਹੈ, ਜ਼ਿਆਦਾ ਮੋਟੀ ਫਿਰ ਨਾ ਉਹ ਸਹੀ ਨਹੀਂ ਹੁੰਦੀ ਹੈਗੀ। ਆ ਦੇਖੋ, ਬਿਲਕੁਲ ਬਰੀਕ ਰੋਟੀ ਮੇਰੀ, ਆ ਵੇਖੋ, ਦਿਖ ਰਹੀ ਹੋਏਗੀ ਤੁਹਾਨੂੰ, ਬਿਲਕੁਲ ਬਰੀਕ ਰੋਟੀ ਹੈ। ਹੁਣ ਇਹਦੇ 'ਚ ਆਪਾਂ ਗਾਜਰਾਂ ਭਰਾਂਗੇ। ਇਹ ਗਾਜਰਾਂ ਮੈਂ ਉੱਦਾਂ ਹੀ ਕੱਦੂਕਸ਼ ਕਰਕੇ, ਮੈਂ ਨਿਚੋੜੀਆਂ ਨਹੀਂ ਹੈਗੀਆਂ। ਆ ਦੇਖ ਲਓ, ਤੁਹਾਨੂੰ ਆ ਜੂਸ ਵੀ ਨਜ਼ਰ ਆ ਰਿਹਾ ਹੋਏਗਾ। ਜੇ ਆਪਾਂ ਨਿਚੋੜਦੇ ਨੇ ਨਾ, ਫਿਰ ਉਹ ਫਿੱਕੀ ਫਿੱਕੀ ਜੀ, ਹੋਰ ਤਰ੍ਹਾਂ ਦੀ ਫੋਕਲੀ ਜੀ ਰੋਟੀ ਬਣਦੀ ਹੈ। ਇਹ ਮੈਂ ਇਹਦੇ ਵਿੱਚ ਹੀ ਉਹਦੇ ਬਸ ਕੱਦੂਕਸ਼ ਕਰਕੇ, ਇਹਦੇ 'ਚ ਸਾਰਾ ਮਿਕਸ ਕਰਕੇ ਲੂਣ ਮਸਾਲਾ, ਤੇ ਇਦਾਂ ਹੀ ਮੈਂ ਭਰ ਦੇਣੀ ਹੈ। ਲਓ ਜੀ, ਹੁਣ ਇਹਦੇ ਉੱਤੇ ਮੈਂ ਦੂਜੀ ਰੋਟੀ ਵੇਲ ਕੇ ਰੱਖੀ ਸੀਗੀ, ਉਹ ਸੈੱਟ ਕਰ ਦਿੱਤੀ। ਥੋੜ੍ਹਾ ਜਿਹਾ ਸੁੱਕਾ ਆਟਾ ਰੱਖ ਕੇ ਪੋਲਾ ਪੋਲਾ ਆਪਾਂ ਇਹਨਾਂ ਨੂੰ ਦਬਾਵਾਂਗੇ, ਪੋਲਾ ਪੋਲਾ, ਜ਼ਿਆਦਾ ਟਾਈਟ ਨਹੀਂ ਕਰਨਾ ਹੈਗਾ। ਫਿਰ ਆ ਵੇਖਿਓ, ਥੋੜ੍ਹਾ ਜਿਹਾ ਆਟਾ ਸੁੱਟਿਆ ਥੱਲੇ, ਆ ਵੇਖਿਓ, ਹੱਥ ਨਾਲ ਹੀ ਥੋੜ੍ਹੀ ਰੋਟੀ ਵਧਾ ਲਾਂਗੇ। ਇਸ ਤੋਂ ਬਾਅਦ ਵੇਲਣੇ ਨਾਲ ਥੋੜ੍ਹਾ ਜਿਹਾ ਪਲੇਨ ਕਰ ਦਾਂਗੇ। ਆ ਲਓ ਜੀ, ਰੋਟੀ ਆਪਣੇ ਤਵੇ ਤੇ। ਇਸੇ ਤਰ੍ਹਾਂ ਹੀ ਦੂਜੀ ਰੋਟੀ ਭਰ ਲਵਾਂਗੇ। ਓਨਾ ਚਿਰ ਉਹ ਸੇਕ ਲੱਗਦਾ ਆ, ਮੈਂ ਸਿਮ ਤੇ ਥੋੜ੍ਹਾ ਕਰ ਦਿੱਤਾ ਸੀ ਤਵੇ ਨੂੰ। ਇਹ ਦੂਜੀ ਰੋਟੀ ਬਣਾ ਲੈਂਦੇ ਹਾਂ।
ਆ ਲਓ ਜੀ। ਇਹ ਇੱਕ ਪੜੇ ਦੇ ਵਿੱਚ ਨਹੀਂ ਬਣਦੀ, ਇਹ ਦੋ ਦੇ ਵਿੱਚ ਹੀ ਬਣਦੀ ਹੈ। ਆਲੂ ਵਾਲੀ ਤਾਂ ਆਪਾਂ ਇੱਕ ਦੇ ਵਿੱਚ ਬਣਾ ਲੈਂਦੇ ਹਾਂ ਨਾ, ਇਹਨੇ ਦੋ ਵਿੱਚ ਹੀ ਬਣਾਈ ਦੀ ਹੈ। ਰੋਟੀ ਆਪਣੀ ਪੱਕਦੀ ਪਈ ਹੁਣ। ਇਹ ਤੇ ਦੇਸੀ ਘਿਓ। ਆਹ ਵੇਖ ਲਓ, ਰੋਟੀ ਤੁਹਾਡੇ ਸਾਹਮਣੇ ਹੈ, ਕੁਰਕੁਰੀ, ਸਵਾਦੀ, ਬਹੁਤ ਹੀ ਲਾਜਵਾਬ ਰੋਟੀ ਦਾ ਸਵਾਦ ਹੋਏਗਾ। ਬਿਲਕੁਲ ਬਣ ਕੇ ਤਿਆਰ ਹੈ, ਕੁਰਕੁਰੀ ਜੀ, ਕਰੰਚੀ।
ਅੱਛਾ।
ਆ ਵੇਖੋ ਜੀ। ਆ ਵੇਖੋ, ਕਿੱਡੀ ਸਵਾਦ ਤੇ ਸੋਹਣੀ ਅਤੇ ਕੁਰਕੁਰੀ। ਆ ਵੇਖੋ, ਆਵਾਜ਼ ਆ ਰਹੀ ਹੋਏਗੀ ਤੁਹਾਨੂੰ। ਇਹ ਬਣਾਓ ਤੇ ਖਾਓ, ਖਾ ਕੇ ਕਮੈਂਟ ਕਰਿਓ ਕਿ ਕਿੰਨੀ ਕੁ ਸਵਾਦ ਤੁਹਾਨੂੰ ਰੋਟੀ ਲੱਗੀ ਹੈ। ਖਾਣ 'ਚ ਬਹੁਤ ਹੀ ਸਵਾਦ ਹੈ। ਹੁਣ ਆਪਣੇ ਸਰਦਾਰ ਜੀ ਨੂੰ ਮੈਂ ਰੋਟੀ ਦੇਵਾਂਗੀ ਖਾਣ ਵਾਸਤੇ।